ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ ਜੋ ਗੁਰੂ ਸਾਹਿਬ ਨੂੰ ਲੈ ਕੇ ਹਰ ਰੋਜ਼ ਬੇਅਦਬੀਆਂ ਹੋ ਰਹੀਆਂ ਬਈ ਗੁਰੂ ਸਾਹਿਬ ਦੀਆਂ, ਤੇ ਜੋ ਅੱਜ ਦੀ ਖਬਰ ਆਈ ਹੈ ਸਾਹਮਣੇ ਅੰਮ੍ਰਿਤਸਰ ਜ਼ਿਲ੍ਹੇ ਦੀ, ਜੋ ਇੱਕ ਕੁੜੀ ਯਿਸੂ ਮਸੀਹ ਵਿੱਚ ਹੁੰਦੀ ਹੈ ਤੇ ਬਈ ਬਾਕੀ ਪਰਿਵਾਰ ਸਾਰਾ ਗੁਰਦੁਆਰੇ ਨੂੰ ਮੰਨਦਾ, ਤੇ ਉਸ ਕੁੜੀ ਨੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਪਾੜ ਕੇ ਤੇ ਉਹਨੂੰ ਅੱਗ ਲਾ ਦਿੱਤੀ ਗਈ, ਜਿੱਥੇ ਕਿ ਆਪਣੇ ਗੁਰਸਿੱਖ ਪਹੁੰਚ ਕੇ ਬਈ ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕਰ ਰਹੇ ਆ। ਤੇ ਹਾਲਾਂਕਿ ਉਸ ਕੁੜੀ ਨੇ, ਉਹ ਕਹਿੰਦੀ ਵੀ ਅਸੀਂ ਯਿਸੂ ਮਸੀਹ ਨੂੰ ਮੰਨਦੇ ਆ, ਸਾਡੀ ਮਰਿਆਦਾ ਦੇ ਵਿੱਚ ਨਹੀਂ ਹੈਗਾ ਵੀ ਜੋ ਕੁਝ ਹੋਈ ਹੈ ਮੈਂ ਗਲਤੀ ਮੰਨਦੀ ਆ, ਪਰ ਲੇਕਿਨ ਮੈਂ ਹੱਥ ਨਹੀਂ ਬੰਨ੍ਹ ਸਕਦੀ ਤੁਹਾਡੇ ਸਾਹਮਣੇ। ਤੇ ਉਸ ਕੁੜੀ ਤੋਂ ਬਈ ਆਪਣੇ ਜੋ ਗੁਰਸਿੱਖ ਆ ਗਲਤੀ ਮਨਾਉਣ ਵਾਸਤੇ ਮੰਗ ਕਰ ਰਹੇ ਆ। ਤਾਂ ਫਿਰ ਜਦੋਂ ਉਸ ਕੁੜੀ ਨੇ ਗਲਤੀ ਨਹੀਂ ਮੰਨੀ ਤਾਂ ਫਿਰ ਬਈ ਪ੍ਰਸ਼ਾਸਨ ਪਹੁੰਚ ਗਿਆ ਉੱਥੇ, ਤਾਂ ਉਸ ਨੂੰ ਜਿਹੜੀ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ, ਇਹ ਆਪਣੇ ਜੋ ਗੁਰਸਿੱਖ ਕਹਿ ਰਹੇ ਆ। ਪਰ ਹਾਲਾਂਕਿ ਜਦੋਂ ਉਸ ਕੁੜੀ ਨੂੰ ਪਤਾ ਲੱਗਿਆ ਵੀ ਹਾਂ ਇਸ ਟਾਈਮ ਮੈਨੂੰ ਹੁਣ ਜੇਲ੍ਹ 'ਚ ਭੇਜਣਗੇ, ਫਿਰ ਉਸ ਕੁੜੀ ਨੇ ਹੱਥ ਵੀ ਬੰਨੇ ਆ ਕੇ, ਕਹਿੰਦੀ ਮੇਰੇ ਤੋਂ ਗਲਤੀ ਹੋਈ ਆ ਤਾਂ ਮੈਂ ਇਸ ਗੱਲ ਗਲਤੀ ਦੀ ਸਜ਼ਾ ਚਲੋ ਜੋ ਚਾਹੇ ਦਿੰਨੇ ਆ, ਮੈਨੂੰ ਮਨਜ਼ੂਰ ਆ, ਪਰ ਲੇਕਿਨ ਜੀ ਮੇਰੇ ਛੋਟੇ ਛੋਟੇ ਬੱਚੇ ਆ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ। ਪਰ ਲੇਕਿਨ ਨਹੀਂ, ਜੋ ਉਹਨੇ ਸਜ਼ਾ, ਜੋ ਉਹਨੇ ਇੱਕ ਕੰਮ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਹਾਲਾਂਕਿ ਉਹਦਾ ਸਹੁਰਾ ਜੀ ਜੋ ਆਪਾਂ ਕਹਿ ਦਈਏ, ਜੋ ਉਹਦੇ ਸਹੁਰਾ ਆਪਾਂ ਕਹਿ ਦਿੰਦੇ ਆ ਕਿ ਪਿਤਾ ਸਮਾਨ ਹੁੰਦਾ, ਉਹ ਉਹਨੂੰ ਖਿੱਚ ਕੇ ਕਹਿੰਦਾ ਵੀ ਤੂੰ ਮਾਫੀ ਮੰਗ। ਕਹਿੰਦੀ ਵੀ ਪਹਿਲਾਂ ਮੰਗਦੀ ਨਹੀਂ ਮਾਫੀ, ਉਹ ਇੰਨੀ ਜਨਤਾ ਦੇ ਸਾਹਮਣੇ ਕਹੂ ਮੈਂ ਹੱਥ ਨਹੀਂ ਬੰਨ੍ਹ ਸਕਦੀ। ਤੇ ਫਿਰ ਜਦੋਂ ਗੁਰਸਿੱਖ ਆਪਣੇ ਕਹਿੰਦੇ ਵੀ ਸਾਨੂੰ ਲੋੜ ਵੀ ਨਹੀਂ ਹੱਥ ਬੰਨ੍ਹਣ ਦੀ, ਸਾਨੂੰ ਸਿਰਫ ਕੱਲੀ ਤੈਨੂੰ ਸਜ਼ਾ ਹੀ ਦੇਣੀ ਆ, ਕਿਉਂਕਿ ਹਰ ਥਾਂ ਤੇ ਥਾਂ ਥਾਂ ਤੇ ਬੇਅਦਬੀਆਂ ਹੋ ਰਹੀਆਂ, ਲੋਕ ਯਾਰ ਜ਼ਮੀਰ ਮਰੇ ਵਾਲੇ ਵੀ ਯਾਰ ਇੱਕ ਐਂ ਦੱਸੋ ਗੁਰੂ ਗ੍ਰੰਥ ਸਾਹਿਬ ਪਾੜ ਕੇ ਜਾਓਗੇ ਕਿੱਥੇ? ਪਾਪ ਪੁੰਨ ਉੱਤੇ ਸਾਰਾ ਕੁਝ ਦੇਣਾ, ਲੇਖਾ ਜੋਖਾ ਸਾਰਾ ਕੁਝ ਦੇਣਾ ਪਊਗਾ। ਤੇ ਜਿਹਦੇ ਵਿੱਚ ਹੁਣ ਇਸ ਕੁੜੀ ਨੇ ਬਹੁਤ ਵੱਡੀ ਇੱਕ ਘਟਨਾ ਕੀਤੀ ਹੈ, ਕਹਿੰਦੀ ਵੀ ਅਸੀਂ ਜੋ ਯਿਸੂ ਮਸੀਹ ਨੂੰ ਮੰਨਦੇ ਆ ਤੇ ਮੇਰੀ ਮਰਿਆਦਾ 'ਚ ਨਹੀਂ, ਸਾਡਾ ਸਾਰਾ ਪਰਿਵਾਰ ਗੁਰਦੁਆਰੇ ਜਾਂਦਾ, ਇਸ ਕਰਕੇ ਜੀ ਮੈਂ ਗੁੱਸੇ 'ਚ ਆ ਕੇ ਫੋਟੋ ਪਾੜਤੀ ਗੁਰੂ ਨਾਨਕ ਦੇਵ ਜੀ ਦੀ, ਤੇ ਉਸ ਤੋਂ ਬਾਅਦ ਉਹਨੂੰ ਰੂੜੀ ਤੇ ਸਿੱਟਿਆ ਗਿਆ। ਤਾਂ ਫਿਰ ਉਹ ਫੋਟੋ ਨੂੰ ਅੱਗ ਲਾ ਦਿੱਤੀ, ਜਲਾ, ਕਹਿੰਦੀ ਮੈਂ ਜਲਾਤੀ ਉਹ ਫੋਟੋ ਆਪਦੇ ਬੰਨਿਓ, ਇਹ ਕਹਿ ਰਹੀ ਆ। ਪਰ ਗੁਰਸਿੱਖ ਜੋ ਆਪਣੇ ਬਈ ਉਹਨੂੰ ਗੁੱਸੇ ਵਿੱਚ ਆ ਕੇ ਕਹਿੰਦੇ ਵੀ ਅਸੀਂ ਤੈਨੂੰ ਸਜ਼ਾ ਦੇਣਾ ਚਾਹੁੰਦੇ ਆ। ਬਾਅਦ 'ਚ ਉਸ ਕੁੜੀ ਨੇ ਬਹੁਤ ਮਿੰਨਤਾਂ ਵੀ ਕਰਦੀ ਹੈ, ਲੇਕਿਨ ਜੋ ਇਹਦੀ ਸਜ਼ਾ ਬਣਦੀ ਆ ਉਹ ਦਿੱਤੀ ਵੀ ਜਾਵੇ। ਆਪ ਅਸੀਂ ਵੀ ਕਹਿੰਦੇ ਆ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਮੈਂ ਉਸ ਦਿਨ ਵੀ ਵੀਡੀਓ ਦੇ ਵਿੱਚ ਬੋਲਿਆ ਸੀ, ਹਰ ਰੋਜ਼ ਵੀਡੀਓ ਤੀਜੇ ਚੌਥੇ ਦਿਨ ਵੀਡੀਓ ਵਾਇਰਲ ਹੋ ਜਾਂਦੀ ਆ, ਇੱਥੇ ਉਹ ਹੋ ਗਿਆ, ਇੱਥੇ ਉਹ ਹੋ ਗਿਆ। ਯਾਰ ਗੁਰੂ ਸਾਹਿਬ ਨੂੰ ਲੈ ਕੇ ਬਹੁਤ ਮੈਂ ਕਹਿਣਾ ਬੇਅਦਬੀਆਂ ਹੋ ਰਹੀਆਂ, ਲੋਕਾਂ ਦਾ ਹੀ ਪਤਾ ਨਹੀਂ ਕਿੱਥੇ ਮੱਤ ਮਰੀ ਪਈ ਆ, ਗੁਰਦੁਆਰਾ ਸਾਹਿਬ ਨੂੰ ਸਮਝਦੇ ਨਹੀਂ ਕੁਝ, ਤੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਦੇਣੀ ਦੇ ਦਿੱਤੀ ਜਾਣੀ ਚਾਹੀਦੀ ਹੈ। ਜਿਵੇਂ ਕਿ ਇਹਨਾਂ ਨੂੰ ਵੀਹ ਸਾਲ ਦੀ ਉਮਰ ਕੈਦ ਕਰ ਦੇਣ ਤਾਂ ਫੇਰ ਕੋਈ ਇਹ ਤੋਂ ਬਾਅਦ ਨਾ ਕਿ ਗਲਤੀ ਨਾ ਕਰ ਸਕੇ ਇਹ।
ਕਿਉਂਕਿ ਯਾਰ ਜਦੋਂ ਦੇਖਦੇ ਦੂਜੇ ਤੀਜੇ ਦਿਨ ਖਬਰ ਆਉਂਦੀ ਆ ਗੁਰੂ ਸਾਹਿਬ ਦੀ ਇੱਥੇ ਬੇਅਦਬੀ ਹੋ ਗਈ, ਇੱਥੇ ਗੁਰੂ ਸਾਹਿਬ ਦੇ ਅੰਗ ਪਾੜ ਦਿੱਤੇ ਜਾਂਦੇ ਆ। ਤੇ ਬਾਕੀ ਜਿਵੇਂ ਹੁਣ ਗੱਲ ਕਰੀਏ ਆਪਾਂ, ਜੋ ਇਸ ਕੁੜੀ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਆ, ਯਿਸੂ ਮਸੀਹ ਨੂੰ ਮੰਨਣ ਵਾਲੀ ਨੇ ਇਹਨੇ ਆਪਣੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਪਾੜੀ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੜੀ ਤੋਂ ਕੜੀ, ਇਹਨੂੰ ਵੀ ਉਮਰ ਕੈਦ ਦੀ ਸਜ਼ਾ ਮਿਲੇ। ਕਿਉਂਕਿ ਯਾਰ ਇਸ ਲੋਟ ਤਾਂ ਹਰ ਕਿਸੇ ਨੂੰ ਇਹ ਹੋ ਜਾਂਦਾ ਵੀ ਕੁਛ ਨਹੀਂ ਹੁੰਦਾਗਾ। ਜਦੋਂ ਪਹਿਲਾ ਨੰਬਰ ਤਾਂ ਇਹ ਗੱਲ ਕਹਿਣਾ ਚਾਹੁੰਦੇ ਆ ਸਾਡੇ ਸਿੱਖਾਂ ਨੂੰ ਵੀ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਵੀਹ ਸਾਲ ਦੀ ਹੋ ਜੇ ਨਾ, ਤਾਂ ਇਹਨਾਂ ਦੇ ਸਾਰੇ ਇੱਕ ਨੂੰ ਜੇ ਇੱਕ ਦੋ ਨੂੰ ਸਜ਼ਾ ਮਿਲ ਗਈ ਤਾਂ ਇਸ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਇਹ ਘਟਨਾ ਨਹੀਂ ਹੋਣੀ। ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਬੇਅਦਬੀ ਹੁੰਦੀ ਆ, ਹਰ ਰੋਜ਼ ਦੂਜੇ ਤੀਜੇ ਦਿਨ ਵੀਡੀਓ ਵਾਇਰਲ ਹੁੰਦੀਆਂ। ਇਹਨਾਂ ਨੂੰ ਮੈਂ ਕਹਿਣਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਫਿਰ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਨਾ ਹੋਵੇ। ਤਾਂ ਜੋ ਇਹ ਕੁੜੀ ਆ, ਇਹ ਧਰਮ ਨਹੀਂ ਅਲੱਗ-ਅਲੱਗ ਹੈ, ਹੈ ਤਾਂ ਸਾਰਿਆਂ ਦਾ ਵਾਹਿਗੁਰੂ ਇੱਕ ਅਕਾਲ ਪੁਰਖ ਇੱਕ ਆ, ਇਹ ਲੋਕਾਂ ਨੇ ਬਣਾਇਆ ਹੋਇਆ ਹੈਗਾ ਅਲੱਗ-ਅਲੱਗ। ਜੇ ਹੁਣ ਕਹਿ ਦਈਏ ਯਿਸੂ ਮਸੀਹ, ਇਹ ਉੱਥੇ ਲੰਗਰ ਛਕ ਲੈਂਦੇ ਆ ਯਿਸੂ ਮਸੀਹ ਵਾਲੇ, ਪ੍ਰਸ਼ਾਦ ਕਹਿੰਦੇ ਖਾਂਦੇ ਨਹੀਂ। ਫਿਰ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਬਈ? ਲੰਗਰ ਕਿਉਂ ਛਕਦੇ ਆ? ਲੰਗਰ ਵੀ ਤਾਂ ਉਹ ਗੁਰਸਿੱਖਾਂ ਦਾ ਹੀ ਬਣਿਆ ਹੁੰਦਾ। ਜਦੋਂ ਇਹਨਾਂ ਨੇ ਲੰਗਰ ਛਕਣਾ ਹੁੰਦਾ ਉਦੋਂ ਤਾਂ ਇਹ ਗੁਰੂ ਘਰ ਵਗ ਜਾਂਦੇ ਆ ਯਿਸੂ ਮਸੀਹ ਵਾਲੇ। ਤਾਂ ਜਦੋਂ ਪ੍ਰਸ਼ਾਦ ਦੇਣ ਦੀ, ਜੋ ਪ੍ਰਸ਼ਾਦ ਦਿੰਦੇ ਆ ਕਹਿੰਦੇ ਅਸੀਂ ਖਾਂਦੇ ਨਹੀਂ। ਫਿਰ ਜਦੋਂ ਗੁਰਦੁਆਰੇ ਵਿੱਚ ਲੰਗਰ ਛਕਦੇ ਉਹ ਵੀ ਤਾਂ ਗੁਰਸਿੱਖ ਬਣਾਉਂਦੇ ਆ ਨਾ। ਤਾਂ ਇਹਨਾਂ ਦੀ ਇਹ ਬਹੁਤ ਵੱਡੀ ਗਲਤੀ ਹੈ, ਜਿਹੜਾ ਇੱਕ ਇਹ ਸਾਡੇ ਇੱਕ ਲੋਕਾਂ ਨੂੰ ਆਪਦੇ ਬੰਨੀ ਨਾ ਇੱਕ ਇਹ ਝਲਸਾ ਦਿੰਦੇ, ਅਸੀਂ ਜੀ ਇਹ ਕਰਦੇ ਆ, ਤੁਹਾਡੇ ਬੱਚੇ ਸੁਰੱਖਿਅਤ ਰਹਿਣਗੇ, ਇਹਦਾ ਨਾਮ ਛਕੋ ਜੀ, ਸਾਡੇ ਵਿੱਚ ਆਓ ਜੀ ਤੁਸੀਂ। ਤਾਂ ਫਿਰ ਉੱਥੇ ਜੋ ਲੱਛਣ ਕਰਦੇ ਸਾਰਿਆਂ ਨੂੰ ਪਤਾ। ਚਲੋ ਆਪਾਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡਾ ਜੋ ਗੁਰੂ ਗ੍ਰੰਥ ਸਾਹਿਬ ਆ, ਇਹਦੀਆਂ ਬੇਅਦਬੀਆਂ, ਜਿਵੇਂ ਹੁਣ ਇਹਨੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਪਾੜ ਕੇ ਤੇ ਉਹਨੂੰ ਮਚਾਇਆ ਗਿਆਗਾ, ਉਹ ਇਹਨੂੰ ਬਹੁਤ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਇਦੋਂ ਬਾਅਦ ਕੋਈ ਗਲਤੀ ਨਾ ਕਰ ਸਕੇ ਹੈ ਜੀ। ਕਿਉਂਕਿ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਭੁੱਲ ਰਹੇ ਆ ਲੋਕ। ਜੋ ਚਾਰੇ ਸਾਹਿਬਜ਼ਾਦੇ, ਚਾਰੇ ਪੁੱਤਰ ਵਾਰ ਕੇ ਜੋ ਗੁਰੂ ਗੋਬਿੰਦ ਸਿੰਘ ਨੇ ਤੇ ਆਪ ਵੀ ਵਾਰ ਗਿਆ ਸੀ ਤੇ ਆਪਣੇ ਵਾਸਤੇ ਜੰਗਾਂ ਲੜੀਆਂ, ਤਾਂ ਇਹ ਲੋਕ ਯਾਰ ਇਹ ਚੀਜ਼ਾਂ ਨੂੰ ਮੰਨਦੇ ਨਹੀਂ। ਪੋਹ ਦਾ ਮਹੀਨਾ ਚੱਲੀ ਜਾਂਦਾ, ਠੰਡ ਦੇ ਵਿੱਚ ਜੋ ਬੱਚਿਆਂ ਨਾਲ ਤਸ਼ੱਦਦ ਹੋਏ ਸੀ, ਮੈਂ ਉਸ ਦਿਨ ਵੀਡੀਓ ਵੀ ਪਾਈ ਸੀ, ਕਿਉਂਕਿ ਆਪਣੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਇਸ ਕਰਕੇ। ਤਾਂ ਹੁਣ ਪੋਹ ਦੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਕੀ ਕੁਝ ਹੋਇਆ ਸੀ ਬੱਚਿਆਂ ਨਾਲ। ਤਾਂ ਇਹ ਲੋਕ ਯਾਰ ਇਸ ਚੀਜ਼ਾਂ ਨੂੰ ਸਮਝਦੇ ਨਹੀਂ।
ਇਸ ਕਰਕੇ ਕਹਿਣਾ ਚਾਹੁੰਦੇ ਆ ਜੀ ਵੀ ਦੇਖੋ, ਜੋ ਸਾਡੇ ਗੁਰਸਿੱਖਾਂ ਦਾ ਵੀ ਵੈਸੇ ਤਾਂ ਇਹੀ ਕਹਿਣਾ ਵੀ ਇਸ ਕੁੜੀ ਨੂੰ ਸਜ਼ਾ ਅਸੀਂ ਦਵਾ ਕੇ ਹੀ ਜਾਵਾਂਗੇ, ਕਿਉਂਕਿ ਉਹਦਾ ਸਹੁਰਾ ਉਹਨੂੰ ਖਿੱਚ ਕੇ ਕਹਿੰਦਾ ਵੀ ਤੂੰ ਮਾਫੀ ਮੰਗ, ਫਿਰ ਵੀ ਮਾਫੀ ਮੰਗਣ ਦੀ ਉਹਦੀ ਨਾ ਅੰਦਰੋਂ ਮਨ ਦੀ ਗੁੰਜਾਇਸ਼ ਨਹੀਂ ਸੀ। ਪਰ ਉਹਨੇ ਜਦੋਂ ਉਹਨਾਂ ਨੇ ਕਿਹਾ ਵੀ ਇਸ ਤੈਨੂੰ ਵੀ ਇਹਨੂੰ ਲੈ ਜਾਓ, ਅਰੈਸਟ ਕਰੋ ਇਹਨੂੰ, ਪੁਲਿਸ ਖੜੀ ਸੀ ਉੱਥੇ ਲੇਡੀ, ਫਿਰ ਉਸ ਤੋਂ ਬਾਅਦ ਉਹਨੂੰ ਫਿਰ ਮਾਫੀ ਮੰਗਦੀ ਆ। ਪਰ ਨਹੀਂ, ਸਾਡੇ ਗੁਰਸਿੱਖ ਨਹੀਂ ਮੰਨਦੇ, ਕਹਿੰਦੇ ਵੀ ਇਹਨੂੰ ਸਜ਼ਾ ਦਿੱਤੀ ਜਾਵੇ। ਬਹੁਤ ਵੱਡੀ ਗਲਤੀ ਕਰੀ ਉਹਨੇ ਫੋਟੋ। ਹਾਂ, ਜੇ ਨਹੀਂ ਚੰਗੀ ਲੱਗਦੀ ਗੁਰਦੁਆਰੇ ਚੜਾ ਆਉਂਦੇ, ਜਿਹੜੇ ਹਿਸਾਬ ਨਾਲ ਗੁਰਸਿੱਖ ਕਹਿ ਰਿਹਾ, ਪਰ ਇਹ ਗਲਤੀ ਜਿਹੜੀ ਕਰਦੇ ਆ ਹਰ ਰੋਜ਼ ਦੂਜੇ ਤੀਜੇ ਦਿਨ ਵੀਡੀਓ ਆਉਂਦੀਆਂ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਵੀਹ ਸਾਲ ਦੀ, ਫਿਰ ਇਹ ਤੋਂ ਬਾਅਦ ਕੋਈ ਗਲਤੀ ਨਹੀਂ ਕਰੂਗਾ। ਚਲੋ ਜੀ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਲੈ ਕੇ ਆਉਣੇ ਆ। ਅੱਜ ਦੀ ਜੋ ਵੀਡੀਓ ਸੀ ਆਪਣੀ ਤੁਹਾਡੇ ਤੱਕ ਖਾਸ ਕਰਕੇ ਪਹੁੰਚਾਉਣੀ ਸੀ, ਜੋ ਹਰ ਰੋਜ਼ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਆ। ਪਰਸੋਂ ਚੌਥੇ ਵੀ ਮੈਂ ਵੀਡੀਓ ਪਾਈ ਸੀ, ਉਹ ਵੀ ਅੰਮ੍ਰਿਤਸਰ ਏਰੀਏ ਦੀ ਸੀ, ਤੇ ਜੋ ਇਹ ਆ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਮਚਾਇਆ ਗਿਆ ਇਸ ਕੁੜੀ ਵੱਲੋਂ ਜੋ ਯਿਸੂ ਮਸੀਹ ਦੇ ਵਿੱਚ ਸੀ, ਤਾਂ ਇਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਸਾਡੀ ਵੀ ਇਹੀ ਅਪੀਲ ਆ, ਜੋ ਸਾਡੇ ਗੁਰਸਿੱਖਾਂ ਦਾ ਵੀ ਇਹੀ ਕਹਿਣਾ। ਚਲੋ ਜੀ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਫਿਰ ਤੋਂ ਕਹਿੰਦੇ ਆਪਣਾ ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।